ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ, ਠੀਕ ਠਾਕ ਹੋ? ਅੱਜ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ ਬਾਪ ਤੇ ਬੇਟੇ ਦੀ। ਇੱਕ ਬਹੁਤ ਵਧੀਆ ਦੁਨੀਆ ਤੋਂ ਅਨਮੋਲ ਰਿਸ਼ਤਾ ਬਾਪ ਤੇ ਬੇਟੇ ਦਾ। ਤੇ ਬੇਟਾ ਛੋਟਾ ਹੁੰਦਾ ਵਾ ਤੇ ਸਮਾਂ ਪੈਂਦਾ, ਵੱਡਾ ਹੁੰਦਾ ਵਾ ਤੇ ਪੜ੍ਹਦਾ ਵਾ, 10ਵੀਂ 12ਵੀਂ 'ਚ ਹੁੰਦਾ ਵਾ। ਤਾਂ ਬੇਟਾ ਕਹਿੰਦਾ ਵੀ ਜੇ ਪਿਓ ਇੱਦਾਂ ਹੀ ਗੱਲਾਂ ਗੱਲਾਂ 'ਚ ਕਹਿ ਦਿੰਦਾ, ਕਹਿੰਦਾ ਜੇ ਤੂੰ ਇਸ ਵਾਰੀ ਟੋਪ ਕਰੂੰਗਾ ਤਾਂ ਤੈਨੂੰ ਗੱਡੀ ਲੈ ਕੇ ਦੇਊਂਗਾ। ਤਾਂ ਬੱਚਾ ਜੋ ਮਨ 'ਚ ਕਹਿ ਤਾ ਉਹਨਾਂ ਨੇ ਅਤੇ ਬੱਚੇ ਦੇ ਉਹੀ ਛਿਪ ਗਿਆ। ਉਹਨੇ ਵੀ ਉਹੀ ਚੀਜ਼ ਨੂੰ ਵੀ ਐਕਸੈਪਟ ਕਰ ਲਿਆ ਅਤੇ ਵੀ ਮੈਂ ਟੋਪ ਕਰੂੰਗਾ ਅਤੇ ਮੈਨੂੰ ਗੱਡੀ ਮਿਲੂਗੀ। ਉਹ ਟੋਪ ਕਰ ਜਾਂਦਾ ਵਾ ਅਤੇ ਗੱਡੀ ਨਹੀਂ ਆਉਂਦੀ। ਅਤੇ ਉਹਦਾ ਪਿਤਾ ਜੀ ਥੋੜ੍ਹੀ ਲੇਟ ਕਰ ਦਿੰਦੇ ਗੱਡੀ, ਵੀ ਥੋੜ੍ਹਾ ਹੋਰ ਵੱਡਾ ਹੋ ਜਾਵੇ ਅਤੇ ਮੈਚਿਓਰ ਜਿਹਾ ਹੋ ਜਾਵੇ, ਫਿਰ ਇਹਨੂੰ ਗੱਡੀ ਵੀ ਲੈ ਦੂੰਗਾ। ਤਾਂ ਉਹ ਗੱਡੀ ਦੀ ਚਾਬੀ ਗਿਫਟ ਦੇਣ ਦੀ ਬਜਾਏ, ਗੱਡੀ ਦੇਣ ਦੀ ਬਜਾਏ ਗਿਫਟ ਕੁਛ ਹੋਰ ਗਿਫਟ ਲਿਆ ਕੇ ਦੇ ਦਿੰਦੇ ਆ, ਛੋਟਾ ਜਿਹਾ। ਤਾਂ ਉਸ ਗਿਫਟ ਦੇ ਵਿੱਚ ਰਾਮਾਇਣ ਹੁੰਦੀ ਆ। ਤਾਂ ਉਹ ਜਿਹੜਾ ਲੜਕਾ ਵਾ, ਉਹ ਬੜਾ ਉਦਾਸ ਮਾਯੂਸ ਹੁੰਦਾ ਵਾ ਵੀ ਹਾਂ ਹਾਂ ਮੈਨੂੰ ਗੱਡੀ ਦੀ ਚਾਬੀ ਮਿਲਣ ਦੀ ਬਜਾਏ ਜਾਂ ਕੋਈ ਹੋਰ ਚਾਬੀ ਗਿਫਟ ਮਿਲਣ ਦੀ ਜਗ੍ਹਾ ਕੀ ਮੈਨੂੰ ਇੱਕ ਕਿਤਾਬ ਦੇ ਤੀ ਰਾਮਾਇਣ ਦੀ, ਮੈਂ ਇਹ ਕੀ ਕਰਨੀ ਆ। ਤਾਂ ਬੜਾ ਉਦਾਸ ਹੁੰਦਾ ਵਾ ਅਤੇ ਲੜਦਾ ਬੋਲਦਾ ਆਪਦੇ ਬਾਪ ਨਾਲ। ਤਾਂ ਇੱਕ ਚਿੱਠੀ ਲਿਖਦਾ, ਲਿਖ ਕੇ ਰੱਖ ਜਾਂਦਾ ਘਰੇ ਅਤੇ ਘਰੋਂ ਚੱਲ ਜਾਂਦਾ, ਫੋਨ ਵੀ ਨਹੀਂ ਲੈ ਕੇ ਜਾਂਦਾ, ਸਾਰਾ ਕੁਛ ਬੰਦ ਕਰ ਦਿੰਦਾ, ਕੋਈ ਕੰਟੈਕਟ ਨਹੀਂ ਰੱਖਦਾ, ਦੂਰ ਚੱਲ ਜਾਂਦਾ ਕਿਤੇ ਅਤੇ ਆਪਣੀ ਪੜ੍ਹਾਈ ਪੂਰੀ ਕਰਦਾ। ਪੜ੍ਹਾਈ ਪੂਰੀ ਕਰਕੇ ਚੰਗੀ ਮਿਹਨਤ ਕਰਦਾ, ਕਿਸੇ ਕੰਪਨੀ 'ਚ ਜੋਬ ਕਰਦਾ, ਵਧੀਆ ਤਕੜਾ ਹੋ ਜਾਂਦਾ ਅਤੇ ਉਹੀ ਗੱਡੀ ਜਿਹੜੀ ਉਹਨੇ ਕਹਿ ਹੁੰਦੀ, ਉਹੀ ਗੱਡੀ ਲਿਆ, ਮਤਲਬ ਖਰੀਦ ਲੈਂਦਾ ਵਾ। ਅਤੇ ਜਦੋਂ ਖਰੀਦ ਕੇ ਗੱਡੀ ਵਾਪਸ ਘਰੇ ਆਉਂਦਾ ਵਾ, ਪਿਓ ਦੀ ਬੜੀ ਯਾਦ ਆਉਂਦੀ ਹੈ, ਮਾਂ ਤਾਂ ਪਹਿਲਾਂ ਹੀ ਗੁਜ਼ਰ ਗਈ ਹੁੰਦੀ ਆ। ਤਾਂ ਵਾਪਸ ਪਿਓ ਨੂੰ ਕਾਲ ਕਰਦਾ, ਨੰਬਰ ਲੱਗਦਾ ਨਹੀਂ ਗਾ ਅਤੇ ਘਰੇ ਜਾਂਦਾ ਵਾ, ਘਰੇ ਜਾ ਕੇ ਗੱਲ ਕਰਦਾ ਅਤੇ ਉਹ ਕਹਿੰਦੇ ਜਿਹੜੇ ਨੌਕਰ ਚਾਕਰ ਹੁੰਦੇ ਆ, ਅਤੇ ਉਹ ਕਹਿੰਦੇ ਵੀ ਜਿਹੜੇ ਸੇਠ ਜੀ ਤਾਂ ਕੁਛ ਦਿਨ ਪਹਿਲਾਂ ਸਵਰਗਵਾਸ ਹੋ ਗਏ ਸੀਗੇ ਅਤੇ ਉਹ ਹੁਣ ਇਸ ਦੁਨੀਆ 'ਤੇ ਨਹੀਂ ਗੇ ਰਹੇ। ਤਾਂ ਬੜਾ ਉਦਾਸ ਮਾਯੂਸ ਹੁੰਦਾ, ਰੋਂਦਾ ਵਾ, ਅੱਖਾਂ ਭਰ ਆਉਂਦੀਆਂ ਵਾ ਅਤੇ ਕਿਤੇ ਦੂਰ ਬੈਠ ਕੇ ਰੋਂਦਾ ਵਾ ਇਕੱਲਾ ਹੋ ਕੇ। ਤਾਂ ਮੈਂ ਉਸ ਸਮੇਂ ਨੂੰ ਆਪਣੇ ਫਾਦਰ ਨੂੰ ਕੀਮਤੀ ਸੀ ਮੇਰੇ ਲਈ ਜੋ ਮੈਂ ਉਹਨੂੰ ਛੱਡ ਕੇ ਗਿਆ ਚਲਾ, ਕਿੰਨਾ ਸਮਾਂ ਮੈਂ ਉਹਨੂੰ ਮਿਲਿਆ ਨਹੀਂ ਗਾ। ਤਾਂ ਕੀ ਕਰਦਾ ਵਾ, ਉਹ ਕਹਿੰਦਾ ਵੀ ਜਿਹੜਾ ਨੌਕਰ ਸੀ ਉਹ ਕਹਿੰਦਾ ਤੁਹਾਡੇ ਲਈ ਕੋਈ ਸੁਨੇਹਾ ਲੈ ਕੇ ਗਏ ਫਲਾਨੇ ਕਮਰੇ ਦੇ ਵਿੱਚ ਕੋਈ ਸਮਾਨ ਆ ਤੁਹਾਡਾ। ਉਹ ਬੂਹਾ ਖੋਲ੍ਹਦਾ ਜਾ ਕੇ ਘਰ ਦਾ ਅਤੇ ਬਾਪ ਦੀ ਫੋਟੋ ਲੱਗੀ ਹੁੰਦੀ, ਹਾਰ ਪਾਇਆ ਹੁੰਦਾ ਵਾ ਅਤੇ ਉਸ ਟੇਬਲ ਦੇ ਥੱਲੇ ਇੱਕ ਰਾਮਾਇਣ ਪਈ ਹੁੰਦੀ ਆ, ਹੋਰ ਕਿਤਾਬਾਂ ਪਈਆਂ ਹੁੰਦੀਆਂ ਵਾ ਅਤੇ ਇੱਕ ਕਿਤਾਬ ਦੇ ਵਿੱਚ ਇੱਕ ਮੈਸੇਜ ਲਿਖਿਆ ਹੁੰਦਾ, ਇੱਕ ਲੈਟਰ ਲਿਖਿਆ ਹੁੰਦਾ ਵਾ। ਕਹਿੰਦਾ, ਬੇਟਾ, ਮੈਂ ਤੈਨੂੰ ਰਾਮਾਇਣ ਜਿਹੜੀ ਹੈ ਬੁੱਕ, ਮਤਲਬ ਕਿਤਾਬ ਜਿਹੜੀ ਹੈ, ਧਾਰਮਿਕ ਪੋਥੀ ਜਾਂ ਕੁਛ ਵੀ ਆ, ਉਹ ਮੈਂ ਤੈਨੂੰ ਤਾਂ ਦਿੱਤੀ ਸੀਗੀ ਵੀ ਤੈਨੂੰ ਦੁਨਿਆਵੀ ਗਿਆਨ ਦੇ ਨਾਲ ਨਾਲ ਧਾਰਮਿਕ ਗਿਆਨ, ਤੂੰ ਨੂੰ ਦੁਨੀਆ ਵਿੱਚ ਵਿਚਰਨ ਦਾ ਤਰੀਕਾ ਵੀ ਤੂੰ ਸਿੱਖ ਲਵੇਂ, ਤਾਂ ਤੈਨੂੰ ਉਹ ਗਿਫਟ ਦਿੱਤਾ ਸੀਗਾ। ਅਤੇ ਰਹੀ ਗੱਲ ਗੱਡੀ ਦੀ, ਗੱਡੀ ਦੀ ਆਹ ਚਾਬੀ ਪਈ ਆ ਇਸ ਲੋਕਰ ਵਿੱਚ, ਉਹ ਲੈਟਰ 'ਤੇ ਲਿਖਿਆ ਹੁੰਦਾ, ਇਸ ਲੋਕਰ 'ਚ ਚਾਬੀ ਪਈ ਆ, ਚਾਬੀ ਕੱਢ ਲਾ, ਤੇਰੀ ਮਨਪਸੰਦ ਗੱਡੀ ਆ, ਘਰ ਬਾਰ ਤੇਰੇ ਕੋਲ ਹੋਏਗਾ। ਮੈਂ ਚਾਹੁੰਦਾ ਸੀਗਾ ਤੈਨੂੰ ਦੁਨਿਆਵੀ ਸਿੱਖਿਆ ਵੀ ਮਿਲ ਸਕੇ, ਤਾਂ ਤੈਨੂੰ ਰਾਮਾਇਣ ਗਿਫਟ ਕੀਤੀ ਸੀ। ਸੋ ਉਹ ਇਹ ਸੋਚ ਕੇ ਬੜਾ ਉਦਾਸ ਹੁੰਦਾ, ਰੋਂਦਾ ਵਾ, ਪਰ ਉਸ ਟਾਈਮ 'ਚ ਉਸਦਾ ਬਾਪ ਕੋਲ ਨਹੀਂ ਹੁੰਦਾ। ਸੋ ਇਸ ਕਰਕੇ ਆਪਣੇ ਵੱਡਿਆਂ ਦਾ ਕਹਿਣਾ ਮੰਨਣਾ ਚਾਹੀਦਾ ਵਾ। ਕਈ ਵਾਰ ਵੱਡੇ ਕਹਿ ਦਿੰਦੇ ਆ, ਉਹ ਚੀਜ਼ ਨਹੀਂ ਪੂਰੀ ਹੁੰਦੀ। ਕਈ ਵਾਰ ਉਹਨਾਂ ਦੀ ਉਹ ਚੀਜ਼ ਨਾ ਪੂਰੀ ਕਰਨ ਪਿੱਛੇ ਵੀ ਕੋਈ ਨਾ ਕੋਈ ਕਾਰਨ ਹੁੰਦਾ, ਕੋਈ ਰੀਜ਼ਨ ਹੁੰਦਾ। ਸੋ ਇਸ ਕਰਕੇ ਉਹਨਾਂ ਦਾ ਕਹਿਣਾ ਮੰਨੀਏ, ਉਹਨਾਂ ਦੇ ਹਿਸਾਬ ਨਾਲ ਜ਼ਿੰਦਗੀ ਜਿਊਈਏ ਤਾਂ ਸਾਡੇ ਲਈ ਬੈਸਟ ਹੋਊਗਾ, ਕਿਉਂਕਿ ਉਹ ਜਦੋਂ ਵੀ ਕਰਦੇ ਸਾਡੇ ਲਈ ਮਾੜਾ ਨਹੀਂ ਕਰਦੇ, ਚੰਗਾ ਹੀ ਕਰਦੇ ਮਾਂ ਪਿਓ। ਸੋ ਮਾਂ ਪਿਓ ਦੇ ਕਹਿਣੇ ਕਰਨੇ ਵਿੱਚ ਰਹੀਏ ਤਾਂ ਜ਼ਿੰਦਗੀ ਆਸਾਨ ਹੋ ਜਾਂਦੀ ਆ। ਸੋ ਇਹ ਸੀ ਛੋਟੀ ਜਿਹੀ ਸਟੋਰੀ। ਜੇ ਸਟੋਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤਾਂ ਮਿਲਦੇ ਹਾਂ ਕਿਸੇ ਅਗਲੇ ਕਿੱਸੇ, ਕਹਾਣੀ, ਸਟੋਰੀ 'ਚ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।